ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਆਪਾਂ ਦੋਸਤੋ ਖੜੇ ਆ ਸ਼ੰਭੂ ਬਾਰਡਰ ਤੇ ਔਰ ਸਾਡੇ ਪੰਜਾਬ ਦਾ ਜਿਹੜਾ ਸੰਘਰਸ਼, ਹਮੇਸ਼ਾ ਹੀ ਪੰਜਾਬ ਜਿਹੜਾ ਸੰਘਰਸ਼ ਤੇ ਹੀ ਰਿਹਾ ਵਾ। ਜਦੋਂ ਅਸੀਂ ਵੇਖਿਆ ਵੀ ਸਾਡੇ ਭਰਾ ਧਰਨੇ ਤੇ ਬੈਠੇ, ਅਸੀਂ ਅੰਮ੍ਰਿਤਸਰੋਂ ਜਦੋਂ ਸਿੱਧਾ ਆਏ ਤੇ ਸਾਡੇ ਕੋਲ ਨਹੀਂ ਰਿਹਾ ਗਿਆ। ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਸਾਡੇ ਪਿੰਡਾਂ ਦੇ ਵਿੱਚ ਤੇ ਉੱਥੇ ਜਿਹੜੇ ਵੀਰ ਬੈਠੇ ਉਹ ਵੀ ਆਉਣ, ਇੱਥੇ ਆਣ ਕੇ ਵੇਖਣ। ਆਪਣੇ ਬਜ਼ੁਰਗ ਜਦੋਂ ਇੱਥੇ ਸੰਘਰਸ਼ ਕਰਨ ਡਏ ਆ ਤੇ ਅਸੀਂ ਨਹੀਂ ਰੁਕੇ, ਫਿਰ ਸਾਡੇ ਕੋਲ ਰਿਹਾ ਵੀ ਨਹੀਂ ਗਿਆ ਤੇ ਅਸੀਂ ਆ ਗਏ। ਤੇ ਭਰਾਓ, ਆਪਾਂ ਜਿੰਨੇ ਜਿੰਨੇ ਜੋਗੇ ਹੈਗੇ ਆ ਨਾ, ਇਹ ਸੰਘਰਸ਼ 'ਚ ਜ਼ਰੂਰ ਆਈਏ, ਕਿਉਂਕਿ ਇਹ ਸੰਘਰਸ਼ ਕਿਸਾਨੀ ਜਿਹੜੀ ਆ, ਜੇ ਕਿਸਾਨੀ ਖਤਮ ਹੋ ਗਈ ਤੇ ਫਿਰ ਪੰਜਾਬ ਹੀ ਖਤਮ ਹੋ ਗਿਆ। ਅੱਜ ਪੰਜਾਬ ਦੇ ਜੇ ਕੋਈ ਲੜਾਈ ਲੜਦਾ ਤੇ ਉਹ ਕਿਸਾਨ ਮਜ਼ਦੂਰ ਹੀ ਲੜ ਰਿਹਾ। ਔਰ ਸਾਡਾ ਭਰਾ ਅਮਰੀਕਾ ਤੋਂ ਸਰਦਾਰ ਹਰਪਾਲ ਸਿੰਘ ਹੁਣੀ ਆਏ ਆ। ਇਹ ਪਹਿਲਾਂ ਵੀ ਕਿਸਾਨੀ ਅੰਦੋਲਨ 'ਚ ਵੀ ਇੱਥੇ ਰਹੇ, ਅਸੀਂ ਸਾਰੇ ਰਹੇ, ਪਰ ਅੱਜ ਬੜਾ ਦੁੱਖ ਲੱਗਿਆ ਵੇਖ ਕੇ ਵੀ ਜਦੋਂ ਸਾਡੇ ਬਜ਼ੁਰਗ, ਸਾਡੇ ਭਰਾ ਜਿਹੜੇ ਡਟੇ ਆ ਇੱਥੇ ਔਰ ਆਪਣਾ ਸਾਰਾ ਕੰਮਕਾਰ ਛੱਡ ਕੇ ਪੰਜਾਬ ਦੀ ਲੜਾਈ ਲੜਨ ਡਏ ਤੇ ਅਸੀਂ ਘਰੇ ਬੈਠੇ ਆ। ਤੇ ਭਰਾਓ, ਆਪਾਂ ਜਿੰਨੇ ਜਿੰਨੇ ਜੋਗੇ ਹੈਗੇ ਆ, ਜ਼ਰੂਰ ਆਇਆ ਕਰੀਏ। ਇਹ ਮੋਰਚਿਆਂ ਦੇ ਵਿੱਚ ਸੂਰਮੇ ਯੋਧਿਆਂ ਦਾ ਇਤਿਹਾਸ ਜਿਹੜਾ ਐਵੇਂ ਨਹੀਂ ਪੜ੍ਹਿਆ ਜਾਂਦਾ, ਉਹੀ ਪਰੰਪਰਾ ਚੱਲਣ ਡਈ ਅਗਾੜੀ। ਏਕਾ ਹੋਊਗਾ ਤੇ ਫੇਰ ਅੰਦੋਲਨ ਇਹ ਵੀ ਫਤਿਹ ਹੋਣਾ ਵਾ। ਗੁਰੂ ਸਾਹਿਬ ਨੇ ਜਿਹੜੀ ਫਤਿਹ ਬਖਸ਼ੀ, ਉਹ ਇਸੇ ਕਰਕੇ ਫਤਿਹ ਬਖਸ਼ੀ ਆ। ਆਪਾਂ ਸਾਰੇ ਇੱਕ ਹੋ ਕੇ ਤੇ ਇਕੱਠੇ ਹੋ ਕੇ ਪੰਜਾਬ ਵਾਲੇ ਸਾਰੇ ਲੜਾਈ ਲੜੀਏ ਤੇ ਭਰਾ ਜਿਹੜੇ ਇੱਥੇ ਬੈਠੇ, ਇਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਖੜੀਏ, ਹੋਰ ਤਕੜੇ ਕਰੀਏ ਇਹਨਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।